ਪਿਛਲੇ ਦਿਨੀਆ ਸਾਮ ਵਿੱਚ ਹੋਈ ਮਿਕਸ ਮਾਰਸ਼ਲ ਆਰਟ ਚੈਂਪੀਅਨਸ਼ਿਪ ਦੌਰਾਨ ਸਰਹੱਦੀ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਕੋਖਰ ਦੇ ਰਹਿਣ ਵਾਲੇ ਨੌਜਵਾਨ ਕਰਨਦੀਪ ਸਿੰਘ ਨੇ 65 ਕਿਲੋ ਪਾਰ ਵਰਗ ਵਿੱਚ ਵੈਸਟ ਬੰਗਾਲ ਦੇ ਖਿਡਾਰੀ ਨੂੰ ਹਰਾ ਕੇ ਡੋਰਸ ਓਪਨ ਮਿਕਸ ਮਾਰਸ਼ਲ ਆਰਟ ਚੈਂਪੀਅਨਸ਼ਿਪ ਆਪਣੇ ਨਾਮ ਕੀਤੀ ਹੈ। ਅੱਜ ਆਪਣੇ ਜੱਦੀ ਪਿੰਡ ਕੋਖਰ ਵਿਖੇ ਪਹੁੰਚਣ ਤੇ ਭਾਰਤੀ ਕਿਸਾਨ ਯੂਨੀਅਨ ਚੜੁੰਨੀ ਦੇ ਪੰਜਾਬ ਯੂਥ ਪ੍ਰਧਾਨ ਇੰਦਰਪਾਲ ਸਿੰਘ ਬੈਠ ਸੱਤੇ ਸਮੂਹ ਪਿੰਡ ਵਾਸੀਆਂ ਵੱਲੋਂ ਉਸ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦੇ ਹੋਏ ਨੌਜਵਾਨ ਕਰਨਦੀਪ ਸਿੰਘ ਨੇ ਦੱਸਿਆ ਕਿ ਇਸ ਗੇਮ ਵਿੱਚ ਆਪਣੇ ਵਿਰੋਧੀ ਖਿਡਾਰੀ ਤੋਂ ਜਿੱਤ ਪ੍ਰਾਪਤ ਕਰਨ ਲਈ ਹਰ ਤਰ੍ਹਾਂ ਦੀ ਤਕਨੀਕ ਵਰਤੀ ਜਾ ਸਕਦੀ ਹੈ ਇਸ ਗੇਮ ਵਿੱਚ ਕੋਈ ਰੂਲ ਨਹੀਂ ਹੁੰਦਾ ਇਹ ਗੇਮ ਬਹੁਤ ਹੀ ਖਤਰਨਾਕ ਹੈ ਇਸ ਲਈ ਪੰਜਾਬ ਦੇ ਬਹੁਤ ਘੱਟ ਲੋਕ ਇਹ ਗੇਮ ਖੇਡਦੇ ਹਨ ਖਿਡਾਰੀ ਕਰਨਦੀਪ ਸਿੰਘ ਨੇ ਦੱਸਿਆ ਕਿ ਉਹ ਇਸ ਗੇਮ ਦੇ ਮੁਕਾਬਲੇ ਜਿੱਤ ਚੁੱਕਿਆ ਹੈ ਅਤੇ ਇਸ ਵਾਰ ਅਸਾਮ ਵਿੱਚ ਹੋਈ ਨੈਸ਼ਨਲ ਲੈਵਲ ਦੀ ਡੋਰਸ ਓਪਨ ਮਿਕਸ ਮਾਰਸ਼ਲ ਆਰਟ ਚੈਂਪੀਅਨਸ਼ਿਪ ਵਿੱਚ ਵੀ ਉਸ ਨੂੰ ਹਿੱਸਾ ਲੈਣ ਦਾ ਮੌਕਾ ਮਿਲਿਆ ਜਿਸ ਵਿੱਚ ਉਸਨੇ ਸਭ ਤੋਂ ਖਤਰਨਾਕ ਫਾਈਟ ਪ੍ਰੋ ਫਾਈਟ ਵਿੱਚ ਹਿੱਸਾ ਲਿਆ ਜਿਸ ਵਿੱਚ ਉਸਨੇ ਵੈਸਟ ਬੰਗਾਲ ਇੱਕ ਬਾਕਸਿੰਗ ਦੇ ਮਾਹਿਰ ਖਿਡਾਰੀ ਨੂੰ ਪਹਿਲੇ ਰਾਊਂਡ ਵਿੱਚ ਹੀ ਆਊਟ ਕਰ ਦਿੱਤਾ ਤੇ ਇਸ ਚੈਂਪੀਅਨਸ਼ਿਪ ਨੂੰ ਆਪਣੇ ਨਾਮ ਕਰ ਲਿਆ ਪੰਜਾਬ ਫਾਟੀ ਨਿਊਜ਼ ਵੱਲੋਂ ਤੁਸੀਂ ਦੇਖਣ ਲੱਪਰੇ ਸੀ ਸ਼ਿਖਪੂਰ ਦੀ ਖਾਸ ਰਿਪੋਰਟ ਫੇਮ ਡਾਇਓ ਵੀ ਦਿੱਤੂ ਮੈਂ ਜਿੱਤ ਪ੍ਰਾਪਤ ਕਰਕੇ ਆ ਮੈਂ ਜੀ ਕਰਨਦੀਪ ਸਿੰਘ ਮੇਰਾ ਨਾਮ ਆ ਔਰ ਮੈਂ ਐਮਐਮਏ ਜਿੱਤ ਗਿਆ ਵੈਸਟ ਬੰਗਾਲ ਦੇ ਜੋ ਬਾਰਡਰ ਆਸਾਮ ਦੇ ਵਿੱਚੋਂ ਤੋਂ ਚੈਂਪੀਅਨਸ਼ਿਪ ਜਿੱਤ ਕੇ ਆਇਆ ਇਸ ਦਾ ਅਸਰ ਕਿੰਨਾ ਕਿੰਨਾ ਹੋਇਆ ਉੱਥੇ ਬਹੁਤ ਸਟੇਟਾਂ ਨੇ ਪਾਗ ਲੈ ਆ ਜੀ ਆਲ ਇੰਡੀਆ ਦੀਆਂ ਸਟੇਟਾਂ ਨੇ ਪਾਗ ਲਿਆ ਔਰ ਪੰਜਾਬ ਵਿੱਚ ਉਹਨਾਂ ਨੇ ਮੈਨੂੰ ਕੱਲੇ ਨੂੰ ਸੱਦਿਆ ਹੋਇਆ ਸੀ ਔਰ ਉੱਥੇ ਮੈਂ ਗਿਆ ਔਰ ਜਿੱਤ ਪ੍ਰਾਪਤ ਕਰਕੇ ਆ ਮੇਰੀ ਧੀਰੀ ਫਾਈਟ ਸੀ ਉਹ ਵੈਸਟ ਬੰਗਾਲ ਦੇ ਮੁੰਡਿਆਂ ਨਾਲ ਨੌਜਵਾਨਾਂ ਨਾਲ ਮੇਰੀ ਬੈਟ 글로 ਪਾਰ ਪਰ ਗਈ ਥੋਈ ਸੀ ਇੱਕ ਦਿਨ ਪਹਿਲਾਂ ਸਾਡਾ ਪਾਰ ਹੋਇਆ ਸੀ ਔਰ ਅਗਲੇ ਦਿਨ ਸਾਡੀ ਫਾਈਟ ਹੋਈ ਸੀ ਇੱਥੇ ਜਿਹੜੀ ਐਮ ਐਮ ਏ ਆ ਇਹਦੇ ਵਿੱਚ ਇੱਕ ਹੀ ਫਾਈਟ ਹੁੰਦੀ ਹੈ ਜੀ ਇੱਕ ਐਮ ਐਮ ਏ ਦੋ ਤਰੀਕੇ ਦੀ ਹੁੰਦੀ ਇੱਕ ਅਮੈਚਰ ਹੁੰਦੀ ਹੈ ਜਦੋਂ ਬੱਚਾ ਨਵੀਂ ਵਪਾਰ ਸਟਾਰਟ ਕਰਦਾ ਉਦੋਂ ਅਮੈਚਰ ਫਾਈਟਾਂ ਕਰਦਾ ਉਦੋਂ ਦੋ ਤਿੰਨ ਫਾਈਟਾਂ ਹੁੰਦੀਆਂ ਹਨ ਮੈਚਰ ਦੇ ਵਿੱਚ ਜਿਹੜੀ ਹੁੰਦੀ ਹੈ ਐਲਬੋ ਤੇ ਨੀਂਹ ਅ ਲੋਡ ਨਹੀਂ ਹੁੰਦਾ ਪਰ ਜਿਹੜੀ ਪ੍ਰੋ ਫਾਈਟ ਆ ਉਹ ਇੱਕ ਦਿਨ ਦੇ ਵਿੱਚ ਇੱਕ ਹੀ ਹੁੰਦੀ ਹੈ ਉਹਦੇ ਵਿੱਚ ਕੋਈ ਰੂਲ ਨਹੀਂ ਹੁੰਦਾ ਬਸ ਪਾਲ ਨੇ ਪੜਨੇ ਹੁੰਦੇ ਜਾਂ ਤੁਸੀਂ ਤੰਕਾ ਕੱਟ ਨਹੀਂ ਕਰ ਸਕਦਾ ਤੰਦਰੀ ਵਾਰ ਸਕਦੇ ਪਰ ਵਿੱਚ ਕੋਈ ਰੂਲ ਨਹੀਂ ਹੁੰਦਾ ਐਲਬੋ ਨੀ ਸ਼ੋਲਡਰ ਸਭ ਕੁਛ ਚ ਲੋਡ ਹੁੰਦਾ ਮੈਂ ਉਹ ਪ੍ਰੋ ਫਾਈਟ ਕਰਕੇ ਆਦੇ ਉਹਦੇ ਵਿੱਚ ਜਿੱਤ ਪ੍ਰਾਪਤ ਕਰਦਾ ਕਿੰਨੇ ਰਾਊਂਡ ਖੇੜੇ ਤੇ ਕਿਹੜੇ ਹੁੰਦੇ ਐਮ ਐਮ ਦੇ 5-5 ਮਿੰਟ ਦੇ 5 ਰਾਊਂਡ ਹੁੰਦੇ ਆ ਜੀ ਪਰ ਮੈਂ ਉਹਨੂੰ ਪਹਿਲੇ ਰਾਊਂਡ ਵਿੱਚ ਹੀ ਜਿੱਤ ਕੀਤਾ ਉਹਨੂੰ ਮੈਂ ਥਰੋ ਮਾਰ ਕੇ ਤੇ ਆਰਮ ਬਾਰ ਲਗਾ ਕੇ ਉਹਦਾ ਟੈਪ ਆਊਟ ਕਰਵਾ ਕੇ ਉਹਨੂੰ ਫਿਨਿਸ਼ ਕਰ ਦਿੰਦਾ ਉਹਨਾਂ ਦਾ ਇਤਾਰਿਸ ਉਹ ਜੀ ਖਿਡਾਰੀ ਉਹਦਾ ਸੀ ਕਿੱਕ ਬੌਕਸਿੰਗ ਦਾ ਸੀ ਜਦੋਂ ਫਾਈਟ ਸਟਾਰਟ ਹੋਈ ਤੇ ਉਹਨੇ ਸਟਾਰਟਿੰਗ ਦੇ ਵਿੱਚ ਹੀ ਮੇਰੇ ਇੱਕ ਕਿੱਕ ਮਾਰੀ ਫੇਸ ਤੇ ਮੈਂ ਉਹ ਤੋਂ ਸਮਝ ਗਿਆ ਵੀ ਇੱਕ ਕਿੱਕ ਬੌਕਸਿੰਗ ਦਾ ਖਿਡਾਰੀ ਆ ਤੇ ਜਦੋਂ ਦੂਸਰੀ ਵਾਰ ਕਿੱਕ ਮਾਰਨ ਆਇਆ ਤੇ ਦੀ ਮੈਂ ਲੱਤ ਫੜ ਕੇ ਤੇ ਉਹਨੂੰ ਟੇਕ ਡਾਊਨ ਕਰਕੇ ਤੇ ਫਿਨਿਸ਼ ਕਰਤਾ ਜੀ ਹੁਣ ਦੀ ਮੈਂ ਜੁਐਫਸੀ ਦੀ ਵਾਸਤੇ ਤਿਆਰੀ ਕਰ ਰਿਹਾ ਮੈਂ ਕੋਵਾ ਦੇ ਵਿੱਚ ਟ੍ਰੇਨਿੰਗ ਕਰ ਰਿਹਾ ਮੈਂ ਮੇਰੀ 8 ਘੰਟੇ ਟ੍ਰੇਨਿੰਗ ਕਰ ਰਿਹਾ ਉੱਥੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਬਹੁਤ ਵੱਡੇ ਟ੍ਰੇਨਿੰਗ ਕਰ ਰਿਹਾ ਮੈਂ ਚਾਹਤ ਪਾਇਆ ਮੈਂ ਆਪਣੇ ਪੰਜਾਬ ਨੂੰ ਆਪਣੇ ਇੰਡੀਆ ਨੂੰ ਛੇਤੀ ਹੀ ਜੁਐਫਸੀ ਦੇ ਵਿੱਚ ਰਿਪਰਿਜ਼ੈਂਟ ਕਰਾਂ ਤੇ ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰਾਂ ਅੰਦਰਪਾਲ ਸਿੰਘ ਬੈਂਸ ਯੂਥ ਪੰਜਾਬ ਪ੍ਰਧਾਨ ਭਾਰਤੀ ਕਿਸਾਨ ਜੁਨੈਟ ਇਹ ਤੇ ਸਾਡੇ ਵਾਸਤੇ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਸਾਡੇ ਜ਼ਿਲ੍ਹੇ ਗੁਰਦਾਸਪੁਰ ਦੇ ਪਿੰਡ ਕੋਖਰ ਦੇ ਰਹਿਣ ਵਾਲੇ ਕਰਨ ਬਾਜਵਾ ਜੀ ਜੋ ਹੈ ਐਮ ਐਮ ਏ ਦੇ ਵਿੱਚ ਮਿਕਸ ਮਾਰਸ਼ਲ ਆਰਟ ਦੇ ਵਿੱਚ ਬਹੁਤ ਵੱਡੀ ਅਚੀਵਮੈਂਟ ਹਾਸਿਲ ਕਰਕੇ ਤੇ ਆਪਣੇ ਘਰ ਆਏ ਨੇ ਜਿੱਥੇ ਉੱਥੇ ਉਹਨਾਂ ਦਾ ਅਸੀਂ ਘਰ ਪਹੁੰਚਣ ਤੇ ਸਵਾਗਤ ਕੀਤਾ ਤੇ ਉਹਨਾਂ ਨੂੰ ਵਧਾਈ ਵੀ ਦਿੱਤੀ ਆ ਪਰਿਵਾਰ ਨੂੰ ਵੀ ਵਧਾਈ ਦਿੱਤੀ ਆ ਤੇ ਸਾਡੇ ਮਾਝੇ ਵਾਸਤੇ ਸਾਡੇ ਜ਼ਿਲ੍ਹੇ ਵਾਸਤੇ ਬਹੁਤ ਹੀ ਮਾਣ ਵਾਲੀ ਗੱਲ ਆ ਕਿ ਇਸ ਤਰ੍ਹਾਂ ਦਾ ਇੱਕ ਛੋਟੀ ਉਮਰ ਦੇ ਵਿੱਚ ਨੌਜਵਾਨ ਸਾਡਾ ਛੋਟਾ ਭਰਾ ਆਪਣੇ ਪਿੰਡ ਦਾ ਆਪਣੇ ਜ਼ਿਲ੍ਹੇ ਦਾ ਨਾਂ ਉੱਚਾ ਕਰ ਰਿਹਾ ਔਰ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹਾਂਗਾ ਵੀ ਦੇਖੋ ਇਹ ਇੰਨੀ ਕ ਖਤਰਨਾਕ ਜੀਮ ਆ ਕਿ ਜਿਸ ਦੇ ਵਿੱਚ ਪਤਾ ਨਹੀਂ ਹੁੰਦਾ ਸਾਡੇ ਸੱਟ ਕਿੱਥੇ ਲੱਗਣੀ ਆ ਤੇ ਸਾਡੀ ਜਾਨ ਵੀ ਜਾ ਸਕਦੀ ਆ ਔਰ ਉਸ ਤਰ੍ਹਾਂ ਦੀ ਇੱਕ ਗੇਮ ਨੂੰ ਮੈਂ ਕਹਿ ਸਕਦਾ ਕਿ ਕਰਨ ਬਾਜਵਾ ਜੀ ਨੇ ਜੋ ਅਸੈਪਟ ਕੀਤਾ ਉਹਦੇ ਵਿੱਚ ਆਪਣਾ ਸਟਰਗਲ ਕਰ ਰਿਹਾ ਔਰ ਜਿੱਤ ਵੀ ਹਾਸਲਾ ਕਰ ਰਿਹਾ ਤੇ ਪੰਜਾਬ ਦਾ ਨੌਜਵਾਨ ਇਹ ਅੱਜ ਸਾਬਿਤ ਕਰ ਰਿਹਾ ਕਿ ਜਿੱਥੇ ਅਸੀਂ ਦੇਸ਼ ਦੀਆਂ ਬਰੂਹਾਂ ਉਤੇ ਆਪਣੀ ਦੇਸ਼ ਦੀ ਇਰਾਕੀ ਵਾਸਤੇ ਆਪਣੀ ਜਾਨ ਕੁਰਬਾਨ ਕਰਦੇ ਹਾਂ ਆਪਣੇ ਕਿਤੇ ਵਾਸਤੇ ਜਿੱਥੇ ਕਿਸਾਨ ਆਪਣੇ ਮਿਹਨਤ ਕਿਰਤ ਕਰਕੇ ਆਪਣੀ ਜਿਹੜੀਆਂ ਪੀੜ੍ਹੀਆਂ ਨੂੰ ਬਚਾਉਣ ਵਾਸਤੇ ਜਿਹੜਾ ਆ ਖੂਨ ਪਸੀਨਾ ਇਕ ਕਰਦਾ ਤੇ ਅੱਜ ਸਾਡੇ ਨੌਜਵਾਨ ਆਪਣੇ ਦੇਸ਼ ਦੀ ਸਪੋਰਟਸ ਦੇ ਵਿੱਚ ਵੀ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾ ਨਿਤਰੇ ਹੋਏ ਨੇ ਵੱਡੀਆਂ ਅਚੀਵਮੈਂਟਾਂ ਹਾਸਲ ਕਰ ਰਹੇ ਨੇ ਜਵਾਨੀ ਨੂੰ ਇੱਕ ਵੱਖਰੀ ਸੇਧ ਦੇ ਰਹੇ ਨੇ ਤੇ ਆਪਣੇ ਪੰਜਾਬ ਦਾ ਦਸਤਾਰ ਦਾ ਜਿਹੜਾ ਆ ਉਹ ਨਾ ਉੱਚਾ ਕਰਦੇ ਮੇਰਾ ਨਾਮ ਅਰਸ਼ਾ ਸਿੰਘ ਇੰਨੇ ਖੜਾ ਕੋ ਖੜਾ ਜੀ ਇਹ ਸਾਡਾ ਛੋਟਾ ਬੇਟਾ ਖੰਦੀਪ ਸਿੰਘ ਜੋ ਕਿ ਹੁਣ ਗਾਲਾਂ ਵਿੱਚ ਢੱਕਿਆ ਜਿੱਤ ਗਿਆ ਤੇ ਸਾਡੇ ਭਾਈ ਸਾਹਿਬ ਸੰਜੂ ਸਿੰਘ ਦੇ ਪ੍ਰਧਾਨ ਆਏ ਨੇ ਸਾਨੂੰ ਬਹੁਤ ਖੁਸ਼ੀ ਹੋਈ ਆ ਉਹਨਾਂ ਨੇ ਸਾਡੇ ਬੱਚੇ ਦਾ ਆ ਕੇ ਮਾਨ ਸਨਮਾਨ ਕੀਤਾ ਜਦੋਂ ਇਸ ਤਰ੍ਹਾਂ ਕੋਈ ਸਾਡਾ ਵੱਖਰ ਕੋਈ ਹਲਾ ਨਾ ਤਰਾ ਤੇ ਸਾਡੇ ਬੱਚੇ ਦਾ ਸਨਮਾਨ ਸਨਮਾਨ ਕਰੇ ਬਹੁਤ ਖੁਸ਼ੀ ਹੁੰਦੀ ਆ ਸਾਨੂੰ ਸਾਨੂੰ ਬੜੀ ਖੁਸ਼ੀ ਆ ਸਾਡੇ ਨਾਲ ਬੜਾ ਵੱਡਾ ਜੋੜ ਕੇ ਖੜੇ ਨੇ ਸਾਡੇ ਅਜੀ ਸਾਹਿਬ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਸਾਰੇ ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਆਪਣਾ ਕੀਮਤੀ ਟਾਈਮ ਕੱਢ ਕੇ ਤੇ ਸਾਡੇ ਬੱਚੇ ਦੀਆਂ ਆ ਕੇ ਉਹ ਤਰੀਫਾਂ ਸਾਰੇ ਸੰਸਾਰ ਕੋ ਕਰਾਉਣੀਆਂ ਨੇ ਪਾਕਾਂ ਕਰਾਉਣੀਆਂ ਨੇ ਮੀਡੀਆ ਦੇ ਰਾਹੀਂ ਨਹੀਂ ਕੁਝ ਇਹ ਪਰਵਾਹ ਉਹ ਤਾਂ ਜਿਆਦਾ ਖੁਸ਼ੀ ਆ ਜੀ ਜਦੋਂ ਇਤਿਹਾਸ ਨੂੰ ਪਤਾ ਲੱਗਦਾ ਉਹ ਤੁਮਹਾਂ ਸਹਾ ਦਾ ਤਰਫਿਆਲ ਹੈ ਬਹੁਤ ਬਹੁਤ ਬੜਾ ਖੁਸ਼ੀ ਹੁੰਦੀ ਕੁਛ ਨਹੀਂ ਆਦਾ ਨਾ ਚੜਾ ਹੋ ਜਾਂਦਾ ਅਕਾਲ ਪੁਰਖ ਦੀ ਕਿਰਪਾ ਅਸੀਂ ਅਕਾਲ ਪੁਰਖ ਨੂੰ ਇੱਕੋ ਮੰਨਿਆ ਇੱਕ ਅਕਾਲ ਦੇ ਪੁਜਾਰੀ ਆ ਤੇ ਉਹ ਅਕਾਲ ਪੁਰਖ ਜਿਹੜਾ ਸਾਡੀ ਹਰ ਸਮੇਂ ਸਹਾਇਤਾ ਕਰਦਾ ਮਾਤਾ ਕਰਿਆ ਸਾਡੇ ਬੱਚਿਆਂ ਜਿਹੜੀਆਂ ਉਹ ਚ ਪ੍ਰਾਪਤ ਹੋ ਰਹੀਆਂ ਵਾਹ ਕੋਈ ਦਿੱਕਤ ਪਾ ਦੇਣਾ ਨਹੀਂ